ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਸਿੰਘ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, Anhad Foundation ਇੱਕ ਪਲੇਟਫਾਰਮ ਤਿਆਰ ਕੀਤਾ ਹੋਇਆ ਬੱਚਿਆਂ ਦੇ ਲਈ, ਜਿਹੜੇ ਬੱਚੇ ਇਸ ਵੇਲੇ ਬਾਰ੍ਹਵੀਂ ਕਰ ਚੁੱਕੇ ਨੇ, ਲੜਕੇ ਨੇ, ਲੜਕੀਆਂ ਨੇ, ਉਹਨਾਂ ਸਾਰਿਆਂ ਬੱਚਿਆਂ ਦੇ ਲਈ ਇੱਕ ਸੁਨਹਿਰੀ ਮੌਕਾ। ਹਰ ਸਾਲ Anhad Foundation ਇੱਕ ਬੈਚ ਤਿਆਰ ਕਰਦਾ ਹੈ ਆਈਏਐਸ ਦਾ, ਪੰਜਾਹ ਬੱਚਿਆਂ ਦਾ ਬੈਚ ਤਿਆਰ ਕਰਦਾ ਹੈਗਾ, ਜਿਹਦੇ ਵਿੱਚ ਕੀ ਹੈ, ਬੱਚਿਆਂ ਨੂੰ ਜਿੱਥੇ ਆਈਏਐਸ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੇ ਨਾਲ ਨਾਲ ਬੱਚਿਆਂ ਨੂੰ ਫਿਜ਼ੀਕਲੀ, ਮੈਂਟਲੀ ਤਿਆਰ ਕੀਤਾ ਜਾਂਦਾ ਹੈ ਕੰਪੀਟੀਟਿਵ ਐਗਜ਼ਾਮਸ ਦੇ ਲਈ। ਬਹੁਤ ਤਰ੍ਹਾਂ ਦੇ ਕੰਪੀਟੀਟਿਵ ਐਗਜ਼ਾਮ, ਚਾਹੇ ਉਹ ਪੁਲਿਸ ਹੋਵੇ, ਆਰਮੀ ਹੋਵੇ, ਬੈਂਕਿੰਗ ਹੋਵੇ, ਰੇਲਵੇ ਹੋਵੇ, ਬੱਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਬੱਚਿਆਂ ਨੂੰ ਤਿੰਨ ਸਾਲ ਗ੍ਰੈਜੂਏਸ਼ਨ ਕਰਵਾਈ ਜਾਂਦੀ ਹੈ, ਜਿਹੜੀ ਵੱਖ-ਵੱਖ ਗਵਰਨਮੈਂਟ ਕਾਲਜਸ ਦੇ ਵਿੱਚ ਕਰਵਾਈ ਜਾਂਦੀ ਹੈ, ਤੇ ਨਾਲ ਹੀ ਬੱਚਿਆਂ ਨੂੰ Hostel Facility Provide ਕੀਤੀ ਜਾਂਦੀ ਹੈ। ਇਹ ਸਾਰਾ ਪ੍ਰੋਸੈਸ ਹੈ ਜਿਹੜਾ, ਇਹ ਇੱਕ ਐਂਟਰੈਂਸ ਟੈਸਟ ਦੇ ਥਰੂ ਹੁੰਦਾ ਹੈ, ਤੇ ਐਂਟਰੈਂਸ ਟੈਸਟ ਹੈ ਜਿਹੜਾ ਉਹ ਅਠਾਰਾਂ ਮਈ ਨੂੰ ਕੰਡਕਟ ਕਰਵਾਇਆ ਗਿਆ ਸੀ। ਬਹੁਤ ਸਾਰੇ ਬੱਚਿਆਂ ਨੇ ਇਸ ਐਂਟਰੈਂਸ ਟੈਸਟ ਦੇ ਵਿੱਚ ਸ਼ਿਰਕਤ ਕੀਤੀ, ਲੇਕਿਨ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਇਸ ਕੋਰਸ, ਇਸ ਬੈਚ ਦੇ ਵਿੱਚ ਇਨਰੋਲ ਹੋਣ। ਤੇ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਲਈ ਸੁਨਹਿਰੀ ਮੌਕਾ, ਜਿਹੜੇ ਬੱਚੇ Direct Admission ਲੈਣਾ ਚਾਹੁੰਦੇ ਨੇ, ਅਸੀਂ ਕੁਝ ਬੱਚਿਆਂ ਦੇ ਲਈ ਦਸ ਸੀਟਾਂ ਰਾਖਵੀਆਂ ਰੱਖੀਆਂ। ਜਿਹੜੇ ਬੱਚੇ Direct Admission ਲੈਣਾ ਚਾਹੁੰਦੇ ਨੇ, ਉਹ ਸਾਨੂੰ ਕਾਲ, ਮੈਸੇਜਸ ਕਰਕੇ ਸਾਡੇ ਨੰਬਰਾਂ ਤੇ Direct Admission ਲੈ ਸਕਦੇ ਹਨ। ਸੋ ਸਾਡੇ ਨੰਬਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। ਜੋ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ, ਉਹਦੀ ਸਾਰੀ ਜਾਣਕਾਰੀ ਭੇਜੀ ਜਾ ਰਹੀ ਹੈ ਤੁਹਾਨੂੰ WhatsApp ਦੇ ਉੱਪਰ। ਇੱਕ ਛੋਟਾ ਜਿਹਾ ਫਾਰਮ ਵੀ ਭੇਜਿਆ ਜਾ ਰਿਹਾ। ਅਗਰ ਤੁਸੀਂ ਵਿਲਿੰਗ ਹੋ Direct Admission ਲੈਣ ਦੇ ਲਈ, ਤਾਂ ਅਸੀਂ ਕੁਝ ਸਕਾਲਰਸ਼ਿਪ ਦੇ ਕੇ ਤੁਹਾਡੀ ਐਡਮਿਸ਼ਨ ਕਰ ਸਕਦੇ ਹਾਂ, ਜਿੱਥੇ ਕੀ ਹੈ ਬੱਚਿਆਂ ਨੂੰ ਫਿਜ਼ੀਕਲੀ, ਮੈਂਟਲੀ ਤੇ ਰਿਟਨ ਟੈਸਟ ਵਾਈਜ਼ ਤਿਆਰ ਕੀਤਾ ਜਾਏਗਾ। ਤਿੰਨ ਸਾਲ ਉਹਨਾਂ ਸਾਰੇ ਬੱਚਿਆਂ ਨੂੰ ਬਹੁਤ ਚੰਗੇ ਅਹੁਦਿਆਂ ਦੇ ਉੱਤੇ ਲੈ ਕੇ ਜਾਣ ਦੇ ਲਈ ਓਵਰਆਲ ਇੱਕ ਪਲੇਟਫਾਰਮ ਤਿਆਰ ਕੀਤਾ ਗਿਆ ਮੋਹਾਲੀ ਵਿਖੇ, Anhad Foundation ਵਿਖੇ। So buck up guys, pick up your phones, ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਵੀ ਕਰ ਲਓ ਕਿ ਨਾਲ ਦੀਆਂ ਹੋਰ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਤੇ ਜ਼ਿਆਦਾ ਤੋਂ ਜ਼ਿਆਦਾ Willingness form ਨੂੰ ਭਰੋ। ਜਿਹੜੇ ਜਿਹੜੇ ਬੱਚੇ ਇਸ ਫਾਰਮ ਨੂੰ ਭਰਦੇ ਨੇ, ਉਹਨਾਂ ਬੱਚਿਆਂ ਦਾ ਇੱਕ ਸੈਮੀਨਾਰ ਰੱਖਿਆ ਜਾਏਗਾ ਆਉਣ ਵਾਲੇ ਇੱਕ ਜਾਂ ਦੋ ਹਫ਼ਤਿਆਂ ਦੇ ਵਿੱਚ। ਇਹ ਸੈਮੀਨਾਰ ਆਨਲਾਈਨ ਵੀ ਹੋ ਸਕਦਾ ਹੈ, ਆਫਲਾਈਨ ਵੀ ਹੋ ਸਕਦਾ ਹੈ, ਆਨਲਾਈਨ YouTube ਤੇ ਲਾਈਵ ਵੀ ਹੋ ਸਕਦਾ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿ ਕਿਵੇਂ ਤੁਸੀਂ ਇਸ ਕੋਰਸ 'ਚ ਇਨਰੋਲ ਕਰ ਸਕਦੇ ਹੋ, ਕੀ ਫੀਸ ਸਟਰਕਚਰ ਨੇ, ਕੀ ਬਾਕੀ ਦੇ ਪੈਰਾਮੀਟਰਸ ਨੇ। ਤਾਂ ਫਾਰਮ ਜ਼ਰੂਰ ਸਾਰੇ ਬੱਚੇ ਭਰਨ, ਜਿਹੜੇ ਬੱਚਿਆਂ ਤੱਕ ਮੈਸੇਜਸ ਪਹੁੰਚ ਰਹੇ ਨੇ ਤੇ ਵਿਲਿੰਗ ਨੇ ਕਿ ਉਹ ਕਿਸੇ ਚੰਗੇ ਸਰਕਾਰੀ ਅਹੁਦੇ ਆਈਏਐਸ, ਪੀਸੀਐਸ, ਪੀਸੀਐਸ ਦੀ ਜੇ ਗੱਲ ਕਰੀਏ ਤਾਂ ਐਸਡੀਐਮ, ਤਹਿਸੀਲਦਾਰ, Food Inspector, D S P, D S J, Block Development Officer, Excise and Taxation Officer, Employment Officer, ਬਹੁਤ ਸਾਰੀਆਂ ਵੈਕੈਂਸੀਜ਼ ਨੇ ਜਿਨ੍ਹਾਂ ਦੇ ਲਈ ਅਸੀਂ ਮਿਹਨਤ ਕਰਦੇ ਹਾਂ ਤਾਂ ਅਸੀਂ ਚੰਗੇ ਅਹੁਦੇ ਤੇ ਪਹੁੰਚ ਸਕਦੇ ਹਾਂ। ਮਸਲਾ ਇਹ ਹੈ ਕਿ ਅਵੇਅਰਨੈਸ ਹੋਣੀ ਜ਼ਰੂਰੀ ਹੈ, ਸਾਡੇ ਲਈ ਜਾਣਕਾਰੀ ਹੋਣੀ ਜ਼ਰੂਰੀ ਹੈ ਕਿ ਕਿਵੇਂ ਅਸੀਂ ਆਪਣੇ ਮੁਕਾਮ ਤੇ ਪਹੁੰਚ ਸਕਦੇ ਹਾਂ। ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਅਸੀਂ ਇੱਕ Willingness form ਤੁਹਾਡੇ ਨਾਲ ਅਗੇਨ ਸ਼ੇਅਰ ਕੀਤਾ ਹੈ, ਤਾਂ ਤੁਸੀਂ ਉਹ ਫਾਰਮ ਭਰੋ, ਉਹਦੇ ਨਾਲ ਸਾਨੂੰ ਪਤਾ ਲੱਗੇਗਾ ਕਿ ਇੰਨੇ ਬੱਚੇ ਇੰਟਰਸਟਿਡ ਨੇ, ਅਸੀਂ ਆਨਲਾਈਨ ਸੈਸ਼ਨ ਕਰਕੇ ਬਾਕੀ ਦੀ ਜਾਣਕਾਰੀ ਤੁਹਾਨੂੰ ਦੇ ਪਾਵਾਂਗੇ। ਬਾਕੀ ਸਾਡੇ ਨੰਬਰਸ ਅਗੇਨ ਸਕਰੀਨ ਤੇ ਡਿਸਪਲੇ ਹੋ ਰਹੇ ਨੇ, ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ, ਮੈਸੇਜ ਕਰਕੇ ਆਪਣੀਆਂ ਕੁਐਰੀਜ਼ ਪੁੱਛ ਸਕਦੇ ਹੋ। ਸੋ I hope ਅਸੀਂ ਸਾਰੇ ਰਲ ਕੇ Punjab ਦੇ ਭਵਿੱਖ ਦੀ ਸਿਰਜਣਾ ਕਰੀਏ, Punjab ਦੇ ਯੂਥ ਨੂੰ ਚੰਗੇ ਅਹੁਦਿਆਂ ਤੱਕ ਲੈ ਕੇ ਆਈਏ, Punjab ਨੂੰ ਅੱਗੇ ਲੈ ਕੇ ਆਈਏ, ਸੋ that Punjab ਦੇ ਬੱਚੇ Punjab ਦੇ ਅਹੁਦਿਆਂ ਤੇ ਬੈਠ ਕੇ Punjab ਦੇ ਹਿੱਤਾਂ ਦੇ ਲਈ ਚੰਗੇ ਅਹੁਦਿਆਂ ਤੇ ਬੈਠ ਕੇ ਕੰਮ ਕਰ ਸਕਣ। ਧੰਨਵਾਦ।